ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਵਧੀਆ ਹੋਵੋਗੇ ਸਾਰੇ, ਦੀਵਾਲੀ ਤੁਹਾਡੀ ਵਧੀਆ ਨਿਕਲੀ ਹੋਊਗੀ। ਸੋ ਅੱਜ ਦੁਬਾਰੇ ਵੀਡੀਓ ਲੈ ਕੇ ਆਇਆ। ਦੂਰੋਂ ਨੇੜੇ ਬੰਦੇ ਮੈਸੇਜ ਕਰਦੇ ਵੀ ਸੇਲ ਵਾਲਿਆਂ ਲਈ ਇਦਾਂ ਬਹੁਤ ਵਧੀਆ ਸੇਲ ਸਕਸੈਸ ਰਹੀ, ਬਹੁਤ ਜ਼ਿਆਦਾ, ਮਤਲਬ ਕਹਿਣ ਦਾ ਵੀ ਜਿੰਨੀ ਉਮੀਦ ਆ ਹਮੇਸ਼ਾ ਉਸ ਤੋਂ ਵੱਧ ਹੀ ਤੁਸੀਂ ਸਾਰੇ ਪਿਆਰ ਕਰਦੇ ਹੋ, ਕਿਉਂਕਿ ਉਹਦਾ ਮੇਨ ਰੀਜ਼ਨ ਇਹ ਹੁੰਦਾ ਵੀ ਸਾਡੀ ਗੱਲਬਾਤ ਬਿਲਕੁਲ ਸੱਚ ਹੁੰਦੀ ਹੈ। ਜੋ ਅਸੀਂ ਕਹਿੰਦੇ ਆ, ਸਾਨੂੰ ਮਾਰਕੀਟ ਦਾ ਪਤਾ ਹੁੰਦਾ ਵੀ ਕੀ ਚੱਲ ਰਿਹਾ ਤੇ ਅਸੀਂ ਕੀ ਪ੍ਰੋਵਾਈਡ ਕਰ ਰਹੇ ਹਾਂ। ਜੇ ਤੁਸੀਂ ਸਹੀ ਹੋ ਤਾਂ ਲੋਕਾਂ ਨੇ ਜ਼ਰੂਰ ਤੁਹਾਡੇ ਨਾਲ ਆ ਕੇ ਖੜ ਜਾਣਾ ਹੁੰਦਾ ਔਰ ਹਰੇਕ ਵਾਰ ਇਹੀ ਹੁੰਦਾ। ਖੰਨੇ, ਸਾਹਨੇਵਾਲ, ਪੈਲ, ਬਾਕੀ ਸਾਰੇ ਸਟੋਰਾਂ ਤੇ ਵੀ ਜਿੰਨਾ ਰਿਸਪੌਂਸ ਸੀ ਉਸ ਤੋਂ ਦੁੱਗਣਾ ਰਿਸਪੌਂਸ ਮਿਲਿਆ। ਬਹੁਤ ਤੁਹਾਡਾ ਧੰਨਵਾਦ। ਤੇ ਆਨਲਾਈਨ ਵਾਲਿਆਂ ਵਾਸਤੇ ਮੈਂ ਵੀਡੀਓ ਲੈ ਕੇ ਆਇਆ, ਬਸ ਸ਼ੇਅਰ ਕਰ ਦਿਆ ਕਰੋ ਵੀਡੀਓ, ਕਿਉਂਕਿ ਮੇਰੇ ਪੇਜਾਂ ਤੇ ਸਟ੍ਰਾਈਕਾਂ ਬਹੁਤ ਜ਼ਿਆਦਾ ਮਾਰਦੇ ਨੇ। ਤਾਂ ਐ ਵੀ ਇਦਾਂ ਕੁਝ ਨਹੀਂ ਹੁੰਦਾ, ਮੈਂ ਤਾਂ ਜ਼ੀਰੋ ਤੋਂ ਦੁਬਾਰਾ ਫਿਰ ਸਟੈਂਡ ਕਰ ਜਾਂਦਾ। ਮੈਂ 6 ਵਾਰੀ ਪੇਜ ਬਣਾਏ ਨੇ, ਕੋਈ ਦਿੱਕਤ ਨਹੀਂ ਆਉਂਦੀ। ਜੇ ਤੁਹਾਡੇ ਕੋਲ ਕੰਟੈਂਟ ਸਹੀ ਹੈ ਤਾਂ ਉਹਨੇ ਚੱਲ ਹੀ ਜਾਣਾ, ਉਹ 'ਚ ਕੁਝ ਪ੍ਰੋਬਲਮ ਨਹੀਂ ਆਣੀ। ਤੁਹਾਡੇ ਵਾਸਤੇ ਆਈਟਮ ਲੈ ਕੇ ਆਇਆ, ਇਹ A6 ਆ, ਜਿਹੜਾ ਕਦੀ ਵੀ ਸਟਾਕ 'ਚ ਰਹਿੰਦਾ ਹੀ ਨਹੀਂ ਹੈਗਾ। ਇਹ ਦੁਬਾਰੇ ਬਹੁਤ ਔਖਾ ਮੰਗਵਾਇਆ। ਪਹਿਲਾਂ ਤੁਸੀਂ ਕੁਆਲਿਟੀ ਦੇਖੋ ਚੈੱਕ ਕਰਕੇ, ਜਿਹੜਾ ਕਿ 25-2500, 22-2200 ਰੁਪਏ ਦੀ ਰੇਂਜ ਦੇ ਵਿੱਚ ਮਿਲਦਾ। ਤੁਸੀਂ ਪਹਿਲਾਂ ਆਈਟਮ ਚੈੱਕ ਕਰ ਲਓ, ਮੈਂ ਤੁਹਾਨੂੰ ਦੋ ਦੀ ਆਫਰ ਦੇ ਦੇਣੀ ਆ ਪੂਰੀ ਵਧੀਆ। ਹੁਣ ਆਹ ਆਈਟਮ ਬਣੀ ਆ, ਬ੍ਰਾਂਡ ਤੁਸੀਂ ਚੈੱਕ ਕਰ ਸਕਦੇ ਹੋ, 2300 2400 ਰੁਪਏ ਨੂੰ ਮਾਰਕੀਟ 'ਚ ਸੇਲ ਹੋ ਰਿਹਾ। ਆ ਲਓ, ਕੁਆਲਿਟੀ ਤੁਸੀਂ ਦੇਖ ਲਓ, ਸੇਮ ਸਾਡੇ ਵਾਲੀ ਕੁਆਲਿਟੀ ਦੀ ਗਾਰੰਟੀ ਹੋਊਗੀ ਜੇ ਇਸ ਰੇਟ 'ਚ ਵੇਚੋ। ਰੇਟ ਮੈਂ ਤੁਹਾਨੂੰ ਦੱਸ ਦਿੰਦਾ। ਸੈਂਪਲ ਪੰਜ ਆਏ ਨੇ, ਦੀਵਾਲੀ ਤੋਂ ਅਗਲੇ ਦਿਨ ਦੀ ਆ ਤੁਹਾਨੂੰ ਵੀਡੀਓ ਬਣਾਤੀ, ਜਿਹੜੇ ਭਰਾ ਨਹੀਂ ਪਹੁੰਚ ਸਕੇ ਜਾਂ ਜਿਨ੍ਹਾਂ ਨੂੰ ਸਟਾਕ ਨਹੀਂ ਮਿਲਿਆ ਉਹਨਾਂ ਵਾਸਤੇ ਆ ਇਹ। ਆ ਲਓ, ਪਹਿਲਾਂ ਆਈਟਮ ਦੇਖ ਲਓ ਪੂਰੀ ਡਿਟੇਲ ਦੇ ਵਿੱਚ, ਪੂਰੇ ਪੈਰ ਓਕੇ ਰਿਪੋਰਟ, 5 ਮਹੀਨੇ ਦੀ ਗਾਰੰਟੀ। ਅਸੀਂ ਸੇਲ ਦੇ ਵਿੱਚ ਵੀ ਕਦੀ ਲੋਟ ਨਹੀਂ ਵੇਚਿਆ, ਨਾ ਸਾਨੂੰ ਆਦਤਾਂ ਨੇ, ਬਿਲਕੁਲ ਫਰੈਸ਼ ਮਾਲ ਵੇਚੀਦਾ, ਰੇਟ ਘਟਾ ਕੇ ਸੇਲ ਵਧਾ ਲਈਦੀ ਆ। ਪੰਜੇ ਰੰਗ ਆ, ਆਹ ਦੇਖੋ ਜੀ, ਪੰਜਾਂ ਚੋਂ ਜਿਹੜੇ ਮਰਜ਼ੀ ਰੰਗ ਦੋ ਚੁਣ ਲਿਓ। ਦੋ ਬੂਟ ਲੈਣੇ ਪੈਣਗੇ ਜੀ, ਤਾਂ ਹੀ ਇਹ ਆਫਰ ਤੁਹਾਨੂੰ ਮਿਲੂਗੀ। 2600 ਰੁਪਏ ਮੁੱਲ ਬਣਦਾ ਜੀ ਇਹਨਾਂ ਦਾ, ਜੇ ਅਸੀਂ ਸਹੀ ਰੇਟ ਤੇ ਵੇਚੀਏ। ਤੁਹਾਨੂੰ ਸਿਰਫ 2000 ਰੁਪਏ ਦੇ ਦੋ ਦਊਂਗਾ, 2000 ਰੁਪਏ ਦੇ ਦੋ ਦਊਂਗਾ। ਪੰਜਾਂ ਚੋਂ ਦੋ ਚੁਣਨੇ ਪੈਣੇ ਆ, ਸਿੰਗਲ ਜੋੜਾ ਕਿਸੇ ਨੂੰ ਵੀ ਨਹੀਂ ਮਿਲਣਾ ਜੀ। ਸਿੰਗਲ ਜੋੜਾ 1200 ਰੁਪਏ ਦਾ ਦਵਾਂਗੇ, 2000 ਦੇ ਦੋ ਦਵਾਂਗੇ। ਤੁਸੀਂ ਆਈਟਮ ਚੈੱਕ ਕਰ ਸਕਦੇ ਹੋ, ਉਮੀਦ ਤੋਂ ਦੁੱਗਣਾ ਕੁਆਲਿਟੀ ਦੀ ਇਹਦੇ ਵਿੱਚ ਭਰਪੂਰ ਡਿਮਾਂਡ ਆ ਰਹੀ ਹੈ। ਔਰ ਹੋਲਸੇਲ ਚ ਵਿੱਚ ਇਸ ਟਾਈਮ ਇਹ ਅਵੇਲੇਬਲ ਨਹੀਂ ਹੈਗਾ, ਇਹ ਸਿਰਫ ਰਿਟੇਲ ਦੇ ਵਿੱਚ ਹੈ। ਸੋ ਅਗਲੇ ਹਫਤੇ ਤੋਂ ਇਹ ਹੋਲਸੇਲ 'ਚ ਮਿਲ ਜਾਊਗਾ। ਫਿਲਹਾਲ ਜਿਹੜੇ ਸਾਡੇ ਨਾਲ ਗਾਹਕ ਜੁੜੇ ਹੋਏ ਨੇ, ਉਹਨਾਂ ਵਾਸਤੇ ਇਹ ਡੀਲ ਆਈ ਹੈ। 2000 ਰੁਪਏ ਦੇ ਦੋ ਦਵਾਂਗੇ, ਸਿੰਗਲ ਜੋੜਾ ਨਹੀਂ ਦਵਾਂਗੇ, ਜਾਂ ਫਿਰ 1200 ਰੁਪਏ ਦੇ ਦਿਓ। ਸਾਈਜ਼ ਕੋਈ ਵੀ ਤੁਸੀਂ ਦੋ ਆਪਣੀ ਮਰਜ਼ੀ ਦੇ ਲੈ ਸਕਦੇ ਹੋ। 5 ਮਹੀਨੇ ਦੀ ਗਾਰੰਟੀ ਹੋਊਗੀ ਬੂਟ ਦੀ ਔਰ ਕੋਈ ਵੀ ਕੰਪਲੇਂਟ ਨਹੀਂ ਆਊਗੀ। ਸੋ ਨੰਬਰ ਹੈਗਾ 9407100050, 7434400050। ਇਹ ਦੋ ਨੰਬਰਾਂ ਤੇ ਤੁਸੀਂ ਸਕਰੀਨਸ਼ਾਟ ਭੇਜ ਦਿਓ, WhatsApp screenshot ਭੇਜ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਆ। ਨੰਬਰ ਹੈਗਾ 9407100050, 7434400050। ਬਾਕੀ ਜੇ ਕੋਈ ਕੰਪਲੇਂਟ ਆ ਤਾਂ ਮੇਰੇ ਕੋਲ ਨੰਬਰ ਹੈਗਾ 8758400050, 8758000050। ਸਤਿ ਸ਼੍ਰੀ ਅਕਾਲ ਦੋਸਤੋ।